ਇੱਕ ਵਾਰ ਫਿਰ PunjabPolice ਸਵਾਲਾਂ ਦੇ ਘੇਰੇ 'ਚ ਆਈ ਹੈ। ਮਾਮਲਾ ਹੈ Morinda ਦੇ ਨੇੜੇ ਪੈਂਦੇ ਪਿੰਡ ਮਡੋਲੀ ਖੁਰਦ ਦਾ, ਜਿੱਥੇ ਇੱਕ ਪਰਿਵਾਰ ਤੇ ਪੁਲਿਸ ਵੱਲੋਂ ਰੇਡ ਕੀਤੀ ਗਈ। ਇਸ ਦੌਰਾਨ ਪਰਿਵਾਰ ਨਾਲ ਪੁਲਿਸ ਦੀ ਹੱਥੋਂ-ਪਾਈ ਹੋਈ, ਜਿਸ ਵਿੱਚ ਇੱਕ ਮਹਿਲਾ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਇੱਕ ਪਰਿਵਾਰ ਨਾਲ ਕੁਝ ਸਮੇਂ ਪਹਿਲਾਂ ਲੜਾਈ ਹੋਈ ਸੀ, ਜਿਸ 'ਚ ਧਾਰਾ ਛੱਬੀ ਦਾ ਪਰਚਾ ਦਰਜ ਸੀ।
ਸਿਟੀ ਥਾਣੇ 'ਚੋਂ ਕੁਛ ਮੁਲਾਜ਼ਮ ਆਏ ਤੇ ਸਾਡੇ ਘਰ, ਸਾਡਾ ਘਰੇਲੂ ਕੋਈ ਪਿੰਡ ਦਾ ਝਗੜਾ, ਉਹਦੇ ਇੱਕ ਬੇਟਾ ਅਸੀਂ ਆਪਣਾ ਅਰੈਸਟ ਕਰਾ ਦਿੱਤਾ ਪੁਲਿਸ ਨੂੰ, ਇੱਕ ਬੇਟਾ ਸਾਡਾ ਰਹਿੰਦਾ। ਕਈ ਵਾਰ ਅਸੀਂ ਬੇਨਤੀ ਕਰ ਲਈ ਪੁਲਿਸ ਕੋਲ ਵੀ ਜਿੱਦਾਂ ਸਾਨੂੰ ਕਿਤੇ ਆ ਗਿਆ ਬੇਟਾ, ਅਸੀਂ ਘਰ ਜਾ ਕੇ ਥਾਣੇ ਜਾ ਕੇ ਤੁਹਾਨੂੰ ਦੱਸ ਦੇਂਗੇ ਵੀ ਬੇਟਾ ਆ ਗਿਆ, ਪੇਸ਼ ਕਰ ਦੂੰਗੇ। ਇਹਨਾਂ ਨੇ ਅੱਜ ਆ ਕੇ ਪੰਜ ਚਾਰ ਬੰਦਿਆਂ ਨੇ ਸਿਟੀ ਥਾਣੇ 'ਚੋਂ ਮੇਰੇ ਘਰਦਿਆਂ ਨਾਲ ਹੱਥੋਂ ਪਾਈ ਹੋਈ, ਜੇ ਕਾਰਨ ਉਹਨਾਂ ਦੀ ਡੈਥ ਹੋ ਗਈ।
ਲੜਾਈ ਹੋਈ ਵੀ ਹੈ। ਉਹ ਪੁਲਿਸ ਵਾਲੇ ਆਏ ਜੀ, ਪੰਜ ਛੇ ਬੰਦੇ ਸਾਡੇ ਘਰ ਵੜ ਗਏ, ਸਾਰੇ ਇਕੱਲੇ ਇਕੱਲੇ ਕਮਰੇ ਵਿੱਚ। ਉਹ ਮੰਮੀ ਕਹਿੰਦੀ ਵੀ ਸਰਪੰਚ ਨੂੰ ਲੈ ਕੇ ਆਓ, ਤਾਂ ਸਾਡੇ ਘਰ ਵੜੇ। ਉਹ ਕਹਿੰਦੇ ਵੀ ਜੇ ਬਹੁਤੀ ਬੋਲੀ ਨਾ ਬੀਬੀ, ਵੀ ਤੈਨੂੰ ਵੀ ਅੰਦਰ ਕਰ ਦੇਣਾ ਸੀ, ਹੱਥੋਂ ਪਾਈ ਵੀ ਹੋਈ ਹੈ। ਫਿਰ ਕਹਿੰਦੀ ਮੇਰੀ ਨੂੰਹ ਅੰਦਰ, ਉਹ ਮੇਰੇ ਹੁੰਦੇ ਹੀ ਅੰਦਰ ਵੜ ਗਈ। ਕਹਿੰਦੇ ਸਾਡੀਆਂ ਵੀ ਹੈਗੀਆਂ ਧੀਆਂ ਭੈਣਾਂ। ਕਹਿੰਦੇ ਅੱਛਾ ਜੀ, ਉਹ ਦੂਏ ਲੜਾਈ ਵਾਲੇ ਬੰਦੇ ਉਹ ਵੀ ਨਾਲ ਤੇ ਜੀ।
ਉਥੇ ਇਸ ਮਾਮਲੇ 'ਚ ਜਦੋਂ ਡੀਐਸਪੀ ਰੂਪਨਗਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕਰਕੇ ਆਰੋਪੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੁਝ ਇੱਕ ਲੇਡੀ ਦੀ ਡੈਥ ਇੱਥੇ ਹੋਈ ਹੈ। ਇਨਫੋਰਮੇਸ਼ਨ ਮੇਰੇ ਕੋਲ ਵੀ ਗਈ ਸੀਗੀ ਤੇ ਸਾਡੀ ਪੁਲਿਸ ਪਾਰਟੀ ਕੋਈ ਇੱਥੇ ਰੇਡ ਕਰਨ ਵਾਸਤੇ ਆਈ ਸੀਗੀ। ਉਸ ਤੋਂ ਬਾਅਦ ਦੇ ਵਿੱਚ ਜੋ ਰੇਡ ਕਰਕੇ ਪੁਲਿਸ ਪਾਰਟੀ ਚਲੀ ਗਈ, ਬਾਅਦ 'ਚ ਕਿਸੇ ਲੇਡੀ ਦੀ ਡੈਥ ਹੋ ਗਈ ਹੈ। ਉਹਦੇ ਸੰਬੰਧ 'ਚ ਮੈਂ ਵੀ ਮੌਕਾ 'ਤੇ ਆਇਆ ਹਾਂ ਔਰ ਇੱਥੇ ਅਸੀਂ ਜਿਹੜੀ ਲੇਡੀ ਜਿਹਦੀ ਡੈਥ ਹੋਈ ਹੈ, ਉਹਦੇ ਹਸਬੈਂਡ ਨੇ ਜੋ ਬਿਆਨ ਲਿਖਾਇਆ, ਜਿਵੇਂ ਬਿਆਨ ਲਿਖਾਇਆ, ਹਰ ਵਾਰ ਉਸੇ ਤਰੀਕੇ ਨਾਲ ਅਸੀਂ ਸਾਰਾ ਬਿਆਨ ਲਿਖ ਲਿਆ। ਅਗਰ ਪੜਤਾਲ ਦਾ ਮਾਮਲਾ ਹੈ, ਇਹਦੇ ਵਿੱਚ ਦੇਖਾਂਗੇ ਅਸੀਂ, ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਉਹਨੂੰ ਅਸੀਂ ਸਾਹਮਣੇ ਲੈ ਕੇ ਉਹਦੇ 'ਤੇ ਗੌਰ ਕਰਕੇ ਦੇਖਾਂਗੇ।
ਹਾਲਾਂਕਿ ਇਸ ਪੂਰੇ ਮਾਮਲੇ 'ਚ ਪੁਲਿਸ ਦੀ ਕਾਰਵਾਈ ਤੇ ਵੀ ਕਈ ਸਵਾਲ ਖੜੇ ਹੋ ਰਹੇ ਹਨ, ਪਰ ਇਹ ਗੱਲ ਸਾਫ਼ ਹੈ ਕਿ ਬਜ਼ੁਰਗ ਮਹਿਲਾ ਦੀ ਮੌਤ ਹਾਰਟ ਅਟੈਕ ਕਾਰਨ ਹੀ ਹੋਈ ਹੈ। Bureau report, Jagbani T V, Chandigarh.